ਅਹਿਮਦੀਆ ਅੰਦੋਲਨ। ਅਹਿਮਦੀਆ ਅੰਦੋਲਨ ਦੀ ਸਥਾਪਨਾ ਮਿਰਜ਼ਾ ਗੁਲਾਮ ਅਹਿਮਦ ਨੇ ਅਠਾਰਾਂ ਸੌ ਅਠਾਸੀ ਈਸਵੀ ਵਿੱਚ ਕੀਤੀ। ਕਿਉਂਕਿ ਇਸ ਅੰਦੋਲਨ ਦਾ ਮੁੱਖ ਕੇਂਦਰ ਪੰਜਾਬ ਦੇ ਗੁਰਦਾਸਪੁਰ ਜ਼ਿਲ੍ਹੇ ਦਾ ਕਸਬਾ ਕਾਦੀਆਂ ਸੀ, ਇਸ ਲਈ ਇਸ ਅੰਦੋਲਨ ਨੂੰ ਕਾਦੀਆਨੀ ਅੰਦੋਲਨ ਵੀ ਕਿਹਾ ਜਾਂਦਾ ਹੈ। ਮਿਰਜ਼ਾ ਗੁਲਾਮ ਅਹਿਮਦ ਦਾ ਜਨਮ ਅਠਾਰਾਂ ਸੌ ਪੈਂਤੀ ਈਸਵੀ ਵਿੱਚ ਕਾਦੀਆਂ ਵਿਖੇ ਹੀ ਹੋਇਆ ਸੀ। ਅਹਿਮਦੀਆ ਅੰਦੋਲਨ ਦਾ ਜਨਮ ਪੰਜਾਬ ਵਿੱਚ ਆਰੀਆ ਸਮਾਜ ਅਤੇ ਈਸਾਈ ਮਤ ਦੇ ਵੱਧਦੇ ਹੋਏ ਪ੍ਰਭਾਵ ਤੋਂ ਮੁਸਲਮਾਨਾਂ ਦੀ ਰੱਖਿਆ ਕਰਨ ਲਈ ਹੋਇਆ। ਅਠਾਰਾਂ ਸੌ ਨੱਬੇ ਈਸਵੀ ਤੱਕ ਮਿਰਜ਼ਾ ਗੁਲਾਮ ਅਹਿਮਦ ਦੇ ਅਨੁਯਾਈਆਂ ਦੀ ਸੰਖਿਆ ਵਿੱਚ ਚੋਖਾ ਵਾਧਾ ਹੋ ਗਿਆ ਸੀ। ਉੱਨੀ ਸੌ ਈਸਵੀ ਵਿੱਚ ਮਿਰਜ਼ਾ ਸਾਹਿਬ ਨੇ ਆਪਣੇ ਆਪ ਨੂੰ ਪੈਗੰਬਰ ਘੋਸ਼ਿਤ ਕਰ ਦਿੱਤਾ। ਇਸੇ ਦਿਨ ਤੋਂ ਸੁੰਨੀ ਮੁਸਲਮਾਨਾਂ ਅਤੇ ਅਹਿਮਦੀਆਂ ਵਿਚਕਾਰ ਟਕਰਾਓ ਆਰੰਭ ਹੋ ਗਿਆ। ਇਸ ਦਾ ਕਾਰਨ ਇਹ ਵੀ ਸੀ, ਸੁੰਨੀ ਮੁਸਲਮਾਨ ਹਜ਼ਰਤ ਮੁਹੰਮਦ ਤੋਂ ਬਿਨਾਂ ਕਿਸੇ ਹੋਰ ਨੂੰ ਪੈਗੰਬਰ ਨਹੀਂ ਮੰਨਦੇ ਸਨ। ਉੱਨੀ ਸੌ ਅੱਠ ਈਸਵੀ ਵਿੱਚ ਮਿਰਜ਼ਾ ਅਹਿਮਦ ਮਿਰਜ਼ਾ ਗੁਲਾਮ ਅਹਿਮਦ ਦਾ ਦੇਹਾਂਤ ਹੋ ਗਿਆ। ਮਿਰਜ਼ਾ ਗੁਲਾਮ ਅਹਿਮਦ ਦੀ ਮੌਤ ਤੋਂ ਬਾਅਦ ਉਸ ਦੇ ਅਨੁਯਾਈਆਂ ਨੇ ਇਸ ਅੰਦੋਲਨ ਨੂੰ ਜਾਰੀ ਰੱਖਿਆ। ਉੱਨੀ ਸੌ ਚੌਦਾਂ ਈਸਵੀ ਵਿੱਚ ਅਹਿਮਦੀਆ ਅੰਦੋਲਨ ਦੋ ਸੰਪਰਦਾਵਾਂ ਵਿੱਚ ਵੰਡਿਆ ਗਿਆ। ਇੱਕ ਸੰਪਰਦਾਇ ਦਾ ਕੇਂਦਰ ਤਾਂ ਕਾਦੀਆਂ ਹੀ ਰਿਹਾ ਅਤੇ ਦੂਜੇ ਸੰਪਰਦਾਇ ਦਾ ਕੇਂਦਰ ਲਾਹੌਰ ਬਣ ਗਿਆ। ਲਾਹੌਰ ਵਾਲੇ ਅਹਿਮਦੀਆ ਅੰਦੋਲਨ ਲੋਕ ਪ੍ਰਚਲਿਤ ਇਸਲਾਮੀ ਪਰੰਪਰਾ ਦੇ ਵਧੇਰੇ ਨਜ਼ਦੀਕ ਸਨ। ਇਸ ਸੰਪਰਦਾਇ ਦਾ ਧਾਰਮਿਕ ਪੱਖ ਸਮਾਜਿਕ ਪੱਖ ਨਾਲੋਂ ਵਧੇਰੇ ਮਹੱਤਵਪੂਰਨ ਸੀ। ਇਸ ਲਈ ਇਹਨਾਂ ਨੂੰ ਆਰੀਆ ਸਮਾਜੀਆਂ, ਈਸਾਈ ਮਿਸ਼ਨਰੀਆਂ, ਸਿੱਖਾਂ ਅਤੇ ਮੁਸਲਮਾਨਾਂ ਦੇ ਹੋਰ ਫਿਰਕਿਆਂ ਨਾਲ ਅਕਸਰ ਵਾਦ-ਵਿਵਾਦ ਚੱਲਦਾ ਰਿਹਾ ਸੀ। ਅਹਿਮਦੀਆਂ ਨੇ ਸਮਾਜਿਕ ਖੇਤਰ ਵਿੱਚ ਬਹੁਤ ਸਾਰੇ ਕੰਮ ਕੀਤੇ। ਇਸ ਅੰਦੋਲਨ ਦੇ ਅੰਤਰਗਤ ਸਾਰੇ ਦੇਸ਼ ਵਿੱਚ ਕਈ ਸਕੂਲ ਤੇ ਕਾਲਜ ਸਥਾਪਿਤ ਕੀਤੇ ਗਏ। ਇਹਨਾਂ ਵਿੱਦਿਅਕ ਅਦਾਰਿਆਂ ਵਿੱਚ ਆਧੁਨਿਕ ਢੰਗ ਦੀ ਸਿੱਖਿਆ ਦਿੱਤੀ ਜਾਂਦੀ ਸੀ। ਧਰਮ ਦੇ ਖੇਤਰ ਵਿੱਚ ਇਸ ਅੰਦੋਲਨ ਦੇ ਪ੍ਰਚਾਰਕ ਇਸਲਾਮ ਦੇ ਮਾਨਵਵਾਦੀ ਸਰੂਪ ਉੱਤੇ ਜ਼ੋਰ ਦਿੰਦੇ ਸਨ। ਇਸ ਤੋਂ ਇਹ ਭਾਵ ਹੈ ਕਿ ਉਹ ਸਾਰੇ ਫਿਰਕਿਆਂ ਨਾਲ ਮਹੱਤਵਪੂਰਨ ਸੰਬੰਧ ਬਣਾ ਕੇ ਰੱਖਣਾ ਚਾਹੁੰਦੇ ਸਨ। ਅਹਿਮਦੀਆ ਅੰਦੋਲਨ ਇਸਤਰੀ ਸਿੱਖਿਆ ਦੇ ਪੱਖ ਵਿੱਚ ਸੀ ਅਤੇ ਇਸ ਦੇ ਪ੍ਰਵਰਤਕਾਂ ਨੇ ਇਸਤਰੀਆਂ ਦੀ ਸਿੱਖਿਆ ਵੱਲ ਵਿਸ਼ੇਸ਼ ਧਿਆਨ ਦਿੱਤਾ। ਹੋਰ ਜਿਹੜੇ ਮੁਸਲਿਮ ਅੰਦੋਲਨ ਉਹ ਵੀ ਚੱਲੇ। ਅਠਾਰਾਂ ਸੌ ਛਿਆਹਠ ਈਸਵੀ ਵਿੱਚ ਲਾਹੌਰ ਵਿੱਚ ਇੱਕ ਮੁਸਲਿਮ ਸਾਹਿਤਕ ਸਭਾ ਦੀ ਸਥਾਪਨਾ ਕੀਤੀ ਗਈ। ਇਸ ਦਾ ਨਾਂ ਅੰਜੁਮਨ ਏ ਇਸਲਾਮੀਆ ਰੱਖਿਆ ਗਿਆ। ਇਸ ਸਭਾ ਦਾ ਮੁੱਖ ਉਦੇਸ਼ ਮੁਸਲਮਾਨਾਂ ਦੇ ਅਧਿਕਾਰਾਂ ਦੀ ਰੱਖਿਆ ਕਰਨਾ ਅਤੇ ਉਹਨਾਂ ਲਈ ਸਰਕਾਰੀ ਨੌਕਰੀਆਂ ਦੀ ਮੰਗ ਕਰਨਾ ਸੀ। ਅਠਾਰਾਂ ਸੌ ਪਚਾਸੀ ਈਸਵੀ ਵਿੱਚ ਲਾਹੌਰ ਵਿੱਚ ਹੀ ਅੰਜੁਮਨ ਏ ਇਸਲਾਮੀਅਤ ਏ ਇਸਲਾਮ ਨਾਂ ਦੀ ਸੰਸਥਾ ਸਥਾਪਿਤ ਕੀਤੀ ਗਈ। ਇਸ ਸੰਸਥਾ ਨੇ ਆਧੁਨਿਕ ਸਿੱਖਿਆ ਅਤੇ ਪਰੰਪਰਾਗਤ ਸਿੱਖਿਆ ਦਾ ਪ੍ਰਚਾਰ ਕੀਤਾ। ਇਸ ਨੇ ਅਨਾਥ ਬੱਚਿਆਂ ਲਈ ਯਤੀਮਖਾਨੇ ਵੀ ਸਥਾਪਿਤ ਕੀਤੇ ਗਏ। ਬਦਰੁਦੀਨ ਤਾਇਬ ਨੇ ਵੀ ਮੁਸਲਿਮ ਸਮਾਜ ਵਿੱਚ ਸੁਧਾਰ ਕਰਨ ਲਈ ਕਈ ਕੁਰੀਤੀਆਂ, ਜਿਵੇਂ ਪਰਦਾ ਪ੍ਰਥਾ, ਬਾਲ ਵਿਵਾਹ ਅਤੇ ਬਹੁ ਵਿਆਹ ਆਦਿ ਦੀ ਸਖਤ ਆਲੋਚਨਾ ਕੀਤੀ। ਉਹ ਇੱਕ ਰਾਸ਼ਟਰਵਾਦੀ ਮੁਸਲਮਾਨ ਸਨ, ਜਿਨ੍ਹਾਂ ਨੇ ਕਾਂਗਰਸ ਦੀ ਸਥਾਪਨਾ ਵਿੱਚ ਪ੍ਰਮੁੱਖ ਭੂਮਿਕਾ ਨਿਭਾਈ ਸੀ।